ਰੋਜ਼ ਅਖਬਾਰ ਪੜ੍ਹ ਲਓ, ਅੱਜ ਸਰਪੰਚ ਇੱਥੇ ਮਾਰਤਾ। ਕੱਲ ਭੂੰਦੜ ਸਾਹਿਬ ਦੱਸ ਰਹੇ ਸੀ, ਸੰਗਰੂਰ ਜ਼ਿਲ੍ਹੇ 'ਚ ਉਹ ਬੰਦੂਕਾਂ ਹੀ ਲੁੱਟ ਕੇ ਲੈ ਗਏ, ਪੰਦਰਾਂ ਹਥਿਆਰ ਕੱਢ ਕੇ ਲੈ ਗਏ। ਫਿਰ ਵਰਤੇ ਕਿੱਧਰ ਜਾਣਗੇ? ਅੱਜ ਗੈਂਗਸਟਰ ਰਾਜ ਕਰ ਰਿਹਾ। ਅੱਜ ਜਿੰਨੇ ਵਪਾਰੀ, ਮੈਂ ਲੁਧਿਆਣੇ ਗਿਆ, ਜਿੰਨੇ ਵਪਾਰੀ ਆ ਛੱਡ ਰਹੇ ਆ Punjab ਨੂੰ, ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ। ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ, ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ, ਮੱਧ ਪ੍ਰਦੇਸ਼ ਜਾ ਰਹੀ ਹੈ, ਕਿਉਂਕਿ ਉਹ ਕਹਿੰਦੇ ਸਾਨੂੰ ਸਾਨੂੰ ਤਾਂ ਡਰ ਹੀ ਇੱਥੇ ਨਾ, ਕੋਈ ਪੁੱਛਣ ਵਾਲਾ ਨਹੀਂ। ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ, ਉਹਨਾਂ ਦਾ ਕੋਈ ਕੰਮ ਸੀ, ਮੈਨੂੰ ਕਹਿੰਦੇ ਆਵਾਜ਼ ਉਠਾਓ। ਮੈਂ ਕਿਹਾ ਤੁਸੀਂ Bhagwant Mann ਤੁਹਾਡੇ ਚੀਫ ਮਿਨਿਸਟਰ ਨੂੰ ਮਿਲ ਲਓ। ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ, ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ। ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਫਿਕਸ ਕਰ ਦਿੰਦਾ, ਜੋ ਕੇਜਰੀਵਾਲ ਤੋਂ ਹੁਕਮ ਆਊਗਾ ਉਵੇਂ ਅਸੀਂ ਲਾਗੂ ਕਰ ਦਾਂਗੇ। ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਜਾਂ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਬਾਹਰ ਜਾ ਕੇ ਕਹਿੰਦੇ ਆ ਕਿ Bhagwant Mann Punjab ਦਾ ਮੁੱਖ ਮੰਤਰੀ। ਜਿਹੜਾ ਮੁੱਖ ਮੰਤਰੀ ਦੇਖੋ ਕਿੱਡੇ ਢੀਠ ਹੈ, ਕਿੰਨੇ ਢੀਠ ਹੈ। ਜਰਮਨੀ ਗਿਆ, ਲੁਫਤਾਂਜ਼ਾ ਏਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਨੇ ਲਾਇਆ। ਇਹ ਤੋਂ ਵੱਡੀ ਘੱਟ ਤੋਂ ਘੱਟ ਜੇ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ, ਪਰ ਢੀਠ ਅਕਟਾਰੂ ਚੱਕਰ ਹੈ ਤੇ ਦੂਜਿਆਂ ਦਾ ਕੀ ਇਤਿਹਾਸ ਹੈ।